ਅੰਮ੍ਰਿਤਸਰੋਂ?
ਹਾਂਜੀ।
ਕਿੰਨੇ ਸਾਲ ਬੰਦ ਸੀਗੇ, ਇੱਕ ਬਿਸਤਰ ਤੇ ਪਏ ਸੀਗੇ?
3 ਸਾਲ ਵੀਰ ਜੀ।
ਹਾਂ?
3 ਸਾਲ।
3 ਸਾਲ ਪੈਰਾਲਾਈਜ਼ ਹੋਇਆ ਸੀ?
ਹਾਂਜੀ, ਪੈਰਾਲਾਈਜ਼ ਦਾ ਬ੍ਰੇਨ ਸਟ੍ਰੋਕ ਆ ਗਿਆ ਸੀ।
ਸੰਗਤ ਜੀ, ਵੀਡੀਓ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਕਿਉਂਕਿ ਤੁਹਾਡਾ ਹਰੇਕ ਸ਼ੇਅਰ ਕੀਤਾ ਵੀਡੀਓ ਪੈਰਾਲਾਈਜ਼, ਜਿਹਨਾਂ ਨੂੰ ਅਧਰੰਗ ਹੋਇਆ, ਉਹਨਾਂ ਨੂੰ ਬਚਾਉਣ ਦੇ ਵਿੱਚ ਸੇਵਾ ਸਹਿਯੋਗ ਕਰਨ ਵਾਲਾ ਹੈ। ਤੁਹਾਨੂੰ ਇਹ WhatsApp ਤੇ ਮਿਲ ਰਿਹਾ, ਇਹਨੂੰ ਸ਼ੇਅਰ ਕਰਨਾ ਨਾ ਭੁੱਲਿਓ। ਇਹ ਬਹੁਤ ਜ਼ਰੂਰੀ ਸੇਵਾ ਤੁਹਾਡੇ ਤੋਂ। ਹੁਣ ਤੁਸੀਂ ਤੁਰ ਕਿਵੇਂ ਰਹੇ ਹੋ ਫਿਰ?
ਹਾਂਜੀ ਬਿਲਕੁਲ ਵੀਰ ਜੀ, ਹੁਣ ਮੈਂ
ਤੁਰ ਕੇ ਦਿਖਾਓ ਬਿਨਾਂ ਉਸ ਤੋਂ।
ਹਾਂਜੀ।
ਕਿੰਨੇ ਦਿਨ ਚ ਤੁਰਨ ਲੱਗ ਗਏ?
20 ਦਿਨ ਜੀ।
20 ਦਿਨ ਚ ਬਿਸਤਰ ਤੇ ਪਏ ਸੀ 3 ਸਾਲ ਤੋਂ, ਤੁਰਨ ਲੱਗ ਗਏ।
ਬਿਲਕੁਲ।
ਐਦਾਂ ਤਾਂ ਕਿਆ ਹੋ ਗਿਆ?
ਵੀਰ ਜੀ, ਉਹ ਪਰਮਾਤਮਾ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਜੀ ਨੇ, ਉਹ ਤੁਹਾਡੀ ਕਿਰਪਾ ਹੋਈ।
ਸ਼ੁਕਰ ਜੀ। SHSG care centre Kharar ਦੇ ਨੇੜੇ ਮੋਹਾਲੀ ਦੇ ਵਿੱਚ ਖੜੇ ਆ। ਸੰਗਤ ਦੇ ਸਹਿਯੋਗ ਦੇ ਨਾਲ ਸਾਰੀ ਸੇਵਾ ਨਿਸ਼ੁਲਕ ਚੱਲਦੀ ਹੈ। ਪੈਸਾ ਲੱਗ ਰਿਹਾ ਕੋਈ?
ਨਹੀਂ ਜੀ, ਬਿਲਕੁਲ ਨਹੀਂ, ਫ੍ਰੀ ਆਫ ਕਾਸਟ ਹੈ ਜੀ।
ਬਾ ਕਮਾਲ ਸੇਵਾ ਚੱਲ ਰਹੀ ਹੈ ਸੰਗਤ ਦੇ ਸਹਿਯੋਗ ਦੇ ਨਾਲ। ਇਹਦਾ ਫਾਇਦਾ ਚੱਕੋ। ਅਧਰੰਗ ਦੇ ਪੇਸ਼ੈਂਟ ਪਏ ਪਏ ਮਰ ਰਹੇ, ਤੁਸੀਂ ਬਚਾ ਸਕਦੇ ਹੋ। ਕਿਆ ਤੁਸੀਂ ਵੀਡੀਓ ਸ਼ੇਅਰ ਨਹੀਂ ਕਰਨਾ ਚਾਹੋਗੇ? ਬਿਲਕੁਲ ਕਰਨਾ ਚਾਹੋਗੇ, ਤਾਂ ਹੀ ਪੇਸ਼ੈਂਟ ਬਚਣਗੇ। ਆਪਣੇ ਸ਼ੇਅਰ ਦੀ ਵੈਲਿਊ ਸਮਝਣੀ ਹੈ, ਬਹੁਤ ਜ਼ਰੂਰੀ ਹੈ ਇਹ। 20 ਦਿਨ ਚ ਤੁਰਨ ਲੱਗ ਗਏ?
ਬਿਲਕੁਲ ਵੀਰ ਜੀ।
ਹਾਂ, ਹੋਰ ਕਿਆ ਕਿਆ ਕਰਨ ਲੱਗ ਗਏ?
ਬਿਲਕੁਲ। ਮੈਂ ਜੀ ਟਾਇਲਟ ਬਾਥਰੂਮ ਵੀ ਖੁਦ ਜਾਣਾ, ਵਾਸ਼ਰੂਮ ਵਗੈਰਾ।
ਤੇ 3 ਸਾਲ ਤੋਂ ਬੈੱਡ ਤੇ ਕਰ ਰਹੇ ਸੀਗੇ,
ਇਹ ਬੋਟਲ ਰੱਖਿਆ ਸੀ, ਯੂਰਿਨ ਬੋਟਲ ਜੀ।
ਬੋਤਲਾਂ 'ਚ ਕਰਦੇ ਸੀ, ਢੇਰ ਲੱਗਾ ਪਿਆ ਸੀ ਬੋਤਲਾਂ ਤੇ, ਲੈਣ ਗਏ ਸੀ ਅੰਮ੍ਰਿਤਸਰ। ਹੁਣ ਆਪ ਬਾਥਰੂਮ ਕਰ ਰਹੇ ਆ, ਨਹਾਉਂਦੇ ਵੀ ਖੁਦ ਹੈ।
ਬਿਲਕੁਲ ਜੀ, ਮੈਂ ਹਾਂਜੀ, ਬਿਲਕੁਲ ਜੀ, ਬਿਲਕੁਲ।
3-4 ਸਾਲ ਬਾਅਦ ਖੁਦ ਨਹਾਉਣ ਲੱਗ ਗਏ। ਇਹ ਤਾਂ ਸਾਰਾ ਕੁਝ ਖੁਦ ਕਰਨ ਲੱਗ ਗਏ
ਅੱਜ ਮਹਾਰਾਜ ਇਹ ਸੈਂਟਰ ਦੇ ਵਿੱਚ ਜਾਣ ਕੇ ਮੇਰੀ ਜ਼ਿੰਦਗੀ ਬਦਲ ਗਈ।
ਔਰ ਇਹ 20 ਦਿਨ 'ਚ ਹੋ ਗਿਆ।
ਬਿਲਕੁਲ ਜੀ, ਬਿਲਕੁਲ।
ਬਈ ਬਾ ਕਮਾਲ ਸੇਵਾ ਬਈ, ਤੁਸੀਂ ਸਹਿਯੋਗ ਕਰੋ, ਸ਼ੇਅਰ ਕਰੋ, ਜ਼ਿੰਦਗੀਆਂ ਬਚਾਓ। ਜਲਦੀ ਜਲਦੀ ਤੁਹਾਨੂੰ ਮਿਲ ਰਿਹਾ ਵੀਡੀਓ, ਸ਼ੇਅਰ ਕਰੋ।